ਇਸ ਵੇਲੇ ਦੀ ਦੁਖਦ ਖਬਰ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਮਸ਼ਹੂਰ ਸ਼ਾਇਰ, ਕਵੀ, ਲੇਖਕ ਅਤੇ ਗੀਤਕਾਰ ਸੁਰਜੀਤ ਪਾਤਰ ਇਸ ਫਾਨੀ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਆਖ ਗਏ ਨੇ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਇਸ ਦੁਨੀਆ ਨੂੰ ਛੱਡ ਕੇ ਜਾਣਾ ਸਾਹਿਤ ਜਗਤ ਦੇ ਲਈ ਵੱਡਾ ਘਾਟਾ ਪੈ ਗਿਆ। ਮਸ਼ਹੂਰ ਕਵੀ ਦੇ ਦੇਹਾਂਤ ਦੀ ਖਬਰ ਸੁਣ ਕੇ ਪੰਜਾਬੀ ਸਿਨੇਮਾ ਜਗਤ ਦੇ ਵਿੱਚ ਸੋਗ ਦੀ ਲਹਿਰ ਛਾ ਗਈ ਹੈ। ਪੰਜਾਬੀ ਅਦਾਕਾਰ ਤੇ ਗਾਇਕ ਦਿਲਜੀਤ ਦੋਸਾਂਝ, ਰਾਣਾ ਰਣਬੀਰ, ਜਸਵੀਰ ਜੱਸੀ, ਬੰਟੀ ਬੈਂਸ ਸਣੇ ਹੋਰ ਵੀ ਮਸ਼ਹੂਰ ਕਲਾਕਾਰਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਸਾਂਝੀ ਕਰਕੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਆਖਰੀ ਸਾਹ ਜਿਹੜੇ ਨੇ ਲੁਧਿਆਣਾ ਸਥਿਤ ਆਪਣੀ ਰਿਹਾਇਸ਼ ਦੇ ਵਿੱਚ ਲਏ ਨੇ। ਇਸ ਸੰਬੰਧੀ ਲੁਧਿਆਣਾ ਤੋਂ ਹੀ ਪੰਜਾਬੀ ਦੇ ਲੇਖਕ ਗੁਰਭਜਨ ਗਿੱਲ ਨੇ ਇਸ ਮਾਮਲੇ ਸੰਬੰਧੀ ਜਿਹੜੀ ਕਿ ਪੁਸ਼ਟੀ ਕੀਤੀ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਪੰਜਾਬੀ ਸ਼ਾਇਰ ਤੇ ਲੇਖਕ ਸੁਰਜੀਤ ਪਾਤਰ ਦੇ ਦੇਹਾਂਤ ਦੀ ਖਬਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਉਹਨਾਂ ਕਿਹਾ ਕਿ ਅੱਜ ਮਾਂ ਬੋਲੀ ਦਾ ਵਿਹੜਾ ਸੁੰਨਾ ਹੋ ਗਿਆ। ਸੋਸ਼ਲ ਅਕਾਊਂਟ ਤੇ ਵੀ ਉਹਨਾਂ ਵੱਲੋਂ ਦੁੱਖ ਜ਼ਾਹਰ ਕਰਦਿਆਂ ਲਿਖਿਆ ਗਿਆ ਹੈ ਕਿ ਪੰਜਾਬੀ ਬੋਲੀ ਦੇ ਮਾਣਮੱਤੇ ਪੁੱਤ ਸੁਰਜੀਤ ਪਾਤਰ ਸਾਹਿਬ ਦੇ ਅਚਾਨਕ ਚਲੇ ਜਾਣ ਤੇ ਬਹੁਤ ਦੁੱਖ ਹੋਇਆ। ਪੰਜਾਬੀ ਮਾਂ ਬੋਲੀ ਦਾ ਵਿਹੜਾ ਅੱਜ ਸੁੰਨਾ ਹੋ ਗਿਆ।
ਮੈਨੂੰ ਬਵੰਜਾ ਸਾਲ ਦੀ ਮੇਰੀ ਸਾਂਝ ਉਸ ਨਾਲ,
ਜੀ
ਤੇ ਬਵੰਜਾ ਸਾਲ ਦੀ ਕੈਨਵਸ ਦੇ ਉੱਤੇ ਕਿੰਨੀਆਂ ਯਾਦਾਂ ਦੇ ਚਿੱਤਰ ਜਿਹੜੇ ਨੇ ਉਹ ਮੌਜੂਦ ਨੇ।
ਜੀ ਜੀ।
ਔਰ ਜਦੋਂ ਅੱਥਰੂ ਆਉਂਦੇ ਨੇ, ਯਾਦਾਂ ਵੀ ਕਿ ਬੋਲੇ ਤੇ ਜਾਂਦਾ। ਪਲੀਜ਼।
ਯਕੀਨ ਹੋ ਗਿਆ ਸੀ ਕਿ ਪਾਤਰ ਸਾਹਿਬ ਇਸ ਦੁਨੀਆ 'ਚ ਨਹੀਂ ਰਹੇ ਜਦੋਂ ਪਤਾ ਲੱਗਿਆ?
ਨਹੀਂ ਨਹੀਂ, ਬਿਲਕੁਲ ਹੁਣ ਤੱਕ ਨਹੀਂ,
ਹੁਣ ਤੱਕ ਨਹੀਂ ਹੋ ਰਿਹਾ। ਫੋਨ ਆ ਰਿਹਾ ਕਿਸੇ ਦਾ, ਕਹਿ ਵੀ ਨਹੀਂ ਹੋ ਰਿਹਾ ਹੋਣਾ ਕਿ ਨਹੀਂ ਰਹੇ।
ਨਹੀਂ ਕਹਿ।
ਇਹ ਇਹ ਜਿਹੜਾ ਭਾਣਾ ਵਰਤਿਆ, ਕਿਤੇ ਨਾ ਕਿਤੇ ਜਿਹੜਾ ਕੀ ਹੈ ਨਹੀਂ ਭੁੱਲਿਆ ਜਾ ਸਕਦਾ ਕਿ ਇੱਦਾਂ ਦੀ ਚੀਜ਼ ਹੋ ਕਿੱਦਾਂ ਗਈ ਹੈ।
ਜਿਹੜੀਆਂ ਮੁਹੱਬਤ ਦੀਆਂ, ਮਰਵਤ ਦੀਆਂ ਯਾਦਾਂ ਨੇ ਨਾ, ਉਹ ਭੁੱਲਦੀਆਂ ਨਹੀਂ ਹੁੰਦੀਆਂ।
ਜੀ
ਹਾਂ, ਜੇ ਥੋਥੀਆਂ ਯਾਦਾਂ ਹੋਣ, ਉਹ ਬੰਦਾ ਵਿਸ- ਵਿਸਰ ਜਾਂਦੀਆਂ ਨੇ।
ਜੀ
ਉਹਨਾਂ ਦੇ ਨਕਸ਼ ਹਮੇਸ਼ਾ ਦਿਲ ਦੇ ਪਾਣੀਆਂ 'ਚ ਤਰਦੇ ਰਹਿੰਦੇ ਨੇ।
ਜੀ
ਸਮਾਂ ਬੀਤਦੇ ਬੀਤ ਬੀਤ ਜਾਣਾ, ਬੀਤਦਾ ਰਿਹਾ, ਲੇਕਿਨ ਉਹਦੀ ਯਾਦ ਕਦੇ ਦਿਲ 'ਚੋਂ ਪਾਸੇ ਨਹੀਂ ਹੋਣੀ, ਜਦ ਤੱਕ ਅਸੀਂ ਜਿਉਂਦੇ ਹਾਂ, ਜਦ ਤੱਕ ਸਾਹ ਚੱਲਦੇ ਨੇ।
ਜੀ ਜੀ। ਪਾਤਰ ਸਾਹਿਬ ਦਾ ਵੀ ਇਹੀ ਕਹਿਣਾ ਸੀਗਾ ਜੀ, ਇਹੀ ਕਲਾ ਉਹਨਾਂ 'ਚ ਵੀ ਸੀ, ਇੱਦਾਂ ਹੀ ਬੋਲਦੇ ਸੀ।
ਮਤਲਬ ਬਹੁਤ ਮੁਹੱਬਤ ਕਰਦੇ ਸੀ।
ਜੀ
ਮੈਂ ਹੁਣ ਉਹਨੂੰ ਸ਼ਬਦਾਂ 'ਚ ਬੰਨ੍ਹ ਨਹੀਂ ਸਕਦਾ।
ਜੀ
ਹਾਂਜੀ, ਜਿਹੜੇ ਸ਼ਬਦ ਉਹ ਮੇਰੇ ਵਾਸਤੇ ਬੋਲਦੇ ਸੀ।
ਜੀ। ਲਾਸਟ ਗੱਲ ਕਦੋਂ ਹੋਈ ਸੀ ਤੁਹਾਡੀ?
ਪਰਸੋਂ ਹੀ।
ਪਰਸੋਂ ਹੋਈ ਸੀ।
ਅੱਜ ਦਾ ਉਹਦਾ ਮੇਰਾ ਮਿਲਣ ਦਾ ਵਾਅਦਾ ਸੀ ਸ਼ਾਮ ਦਾ, ਫਿਰ ਰੋਟੀ ਖਾਵਾਂ ਖਾਵਾਂਗੇ ਘਰ ਹੀ।
ਅੱਛਾ ਜੀ। ਕਿਤੇ ਜਾਣਾ ਸੀ?
ਹਾਂਜੀ, ਅਸੀਂ ਹਫ਼ਤੇ ਕੁ ਹਫ਼ਤੇ ਕੁ ਬਾਅਦ, ਦਸ ਦਿਨਾਂ ਬਾਅਦ ਇਕੱਠੇ ਹੋ ਜਾਂਦੇ ਸਾਂ
ਅੱਛਾ, ਰੋਟੀ ਖਾਣੀ। ਅੱਛਾ ਜੀ।
ਅਤੇ ਖਾਂਦੇ ਖਾਣਾ ਹੀ ਸਾਂ।
ਅੱਛਾ ਜੀ।
ਹਾਂ।
ਰਾਤ ਦਾ ਡਿਨਰ ਪਲਾਨ ਸੀਗਾ ਜੀ?
ਹਾਂ,
ਅੱਛਾ ਜੀ। ਤੇ ਉਹ ਚੀਜ਼ ਜਿਹੜੀ ਆ ਉਹ ਰਹਿ ਗਈ, ਪਾਤਰ ਸਾਹਿਬ ਚਲੇ ਗਏ ਦੁਨੀਆ ਤੋਂ।
ਬਸ ਇਸ ਤਰ੍ਹਾਂ ਹੀ ਆ।
ਤੇ ਘਰ ਆਉਣਾ ਜਾਣਾ ਸੀ ਜੀ ਤੁਹਾਡਾ ਫਿਰ?
ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ।
ਠੀਕ ਹੈ।
ਮੇਰੇ ਮੇਰੀ ਬੇਟੀ ਮਾਸਟਰ ਸ਼ੈਫ ਸੀ, ਹਾਂਜੀ, ਉਹ ਅਸੀਸ ਦੇਣ ਆਉਂਦੇ ਰਹਿੰਦੇ ਸੀ ਘਰ ਦੇ ਉੱਤੇ।
ਜੀ। ਜੀ।
ਪਿੱਛੇ ਵੀ ਆਏ ਅਤੇ ਉਸ ਕਿਚਨ ਦੇ ਵਿੱਚ ਜਿੱਥੇ ਉਹ ਪ੍ਰੈਪਰੇਸ਼ਨ ਕਰਦੀ ਹੈ, ਰੀਲਸ ਤਿਆਰ ਕਰਦੀ ਹੈ, ਉੱਥੇ ਆ ਕੇ ਅਤੇ ਫੋਟੋਆਂ ਖਿਚਾ ਕੇ ਗਏ ਮੇਰੇ ਨਾਲ।
ਜੀ। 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 ਜੀ।
ਹਾਂਜੀ,
ਉਹ ਪਾਤਰ ਸਾਹਿਬ ਨੂੰ ਤੁਸੀਂ ਕੀ ਕਹਿ ਕੇ ਬੁਲਾਉਂਦੇ ਸੀ ਤੇ ਉਹ ਤੁਹਾਨੂੰ ਕੀ ਕਹਿੰਦੇ?
ਸਾਡਾ ਤਾਂ ਮੈਂ ਤਾਂ ਪਾਤਰ ਜੀ ਕਹਿੰਦਾ ਹਾਂ, ਉਹ ਮੈਨੂੰ ਮਦਰ ਪਾਸ਼ੀ ਕਹਿੰਦੇ ਸੀ,
ਜੀ। ਉਹ ਤੁਹਾਨੂੰ ਕੀ ਕਹਿੰਦੇ? ਮਦਰ ਪਾਸ਼ੀ, ਇਹ ਕਿਉਂ ਜੀ, ਇੱਦਾਂ ਕਿਉਂ?
ਪਤਾ ਨਹੀਂ ਉਹਨਾਂ ਲਕਬ ਮੇਰਾ ਰੱਖਿਆ ਸੀ ਮਦਰ ਪਾਸ਼ੀ।
ਅੱਛਾ ਜੀ। ਕੋਈ ਇੱਦਾਂ ਦੀ ਕੋਈ ਗੱਲ ਹੋਈ ਸੀ ਤਾਂ ਕਿਹਾ ਸੀਗਾ ਕਿ ਵੈਸੇ?
ਹਾਂਜੀ, ਨਹੀਂ ਨਹੀਂ, ਬੜੀ ਮੁੱਦਤ ਤੋਂ ਉਹਨਾਂ ਨੂੰ ਕੋਈ ਚੰਗੀ ਲੱਗੀ ਸੀ, ਮੇਰੇ ਬੋਲ ਚੰਗੇ ਲੱਗੇ ਸੀ, ਇਸ ਕਰਕੇ ਮੈਨੂੰ ਉਹ ਮਦਰ ਪਾਸ਼ੀ ਦੇ ਨਾਂ ਨਾਲ ਹੀ ਸੰਬੋਧਨ ਕਰਦੇ ਸੀ, ਮੇਰਾ ਨਾਂ ਕਦੇ ਨਹੀਂ ਸੀ ਲੈਂਦੇ।
ਜੀ। ਅੱਛਾ ਜੀ। ਜੀ। ਤੇ ਮੋਬਾਇਲ 'ਤੇ ਨਾਮ ਵੀ ਇਹੀ ਫੀਡ ਸੀਗਾ ਫਿਰ?
ਫਿਰ ਇਹ ਫਿਰ ਸੀ।
ਇਹੀ ਫੀਡ ਸੀਗਾ ਜੀ।
ਹਾਂ
ਜਦੋਂ ਫੋਨ ਆਉਂਦਾ ਹੋਣਾ, ਕਹਿੰਦੇ ਹੋਣੇ ਮਦਰ ਪਾਸ਼ੀ ਦਾ ਫੋਨ।
ਹਾਂਜੀ ਹਾਂਜੀ,
ਕੋਈ ਯਾਦਾਂ ਹੀ ਰਹਿ ਗਈਆਂ ਜੀ ਪਾਤਰ ਸਾਹਿਬ ਦੀਆਂ।
ਆ ਯਾਦਾਂ ਹੀ ਰਹਿ ਗਈਆਂ, ਹੋਰ ਕੀ ਹੋਰ ਕੀ ਸਕਦਾ ਹੈ ਕਿ
ਕੋਈ ਐਸਾ ਵਾਕਿਆ ਜੋ ਦਿਲਾਂ ਦੇ ਵਿੱਚ ਯਾਦ ਰਹਿ ਜਾਵੇ ਹਰ ਜ਼ਿੰਦਗੀ ਦੇ ਵਿੱਚ, ਭੁੱਲਿਆ ਨਹੀਂ ਜਾ ਸਕਦਾ ਜਿਹੜਾ ਵਾਕਿਆ।
ਪਰ ਕਦੀ ਭੁੱਲਿਆ ਨਹੀਂ ਜਾ ਸਕਦਾ।
ਮੈਂ ਤਾਂ ਨਾ ਕੋਈ ਪਲ ਐਸਾ ਨਹੀਂ ਹੈ ਜਿਹੜਾ ਭੁੱਲਣ ਵਾਲਾ ਹੋਵੇ।
ਜੀ।
ਹੈ ਜੀ, ਉਹ ਮੁਹੱਬਤ ਹੀ ਕਾਹਦੀ, ਉਹ ਪਿਆਰ ਹੀ ਕਾਹਦਾ ਜਿਹੜਾ ਭੁੱਲ ਜਾਵੇ ਬੰਦਾ।
ਕੋਈ ਐਸੀ ਗੱਲ ਹੋਵੇ, ਕੋਈ
ਇਹ ਕੋਈ ਤਜਾਰਤ ਨਹੀਂ ਹੈ ਨਾ, ਇਹ ਤਾਂ ਮੁਹੱਬਤ ਸੀ।
ਜੀ।
ਕੋਈ ਇੱਕ ਐਸੀ ਯਾਦ ਹੋਵੇ ਜੋ ਯਾਦ ਹੀ ਹੋਵੇ, ਪੂਰੀ ਭੁੱਲੀ ਨਾ ਜਾ ਸਕੇ ਜ਼ਿੰਦਗੀ ਭਰ ਦੇ ਵਿੱਚ।
ਜਦੋਂ ਤੁਸੀਂ ਲਾਸਟ ਟਾਈਮ ਪਾਤਰ ਸਾਹਿਬ ਮਿਲੇ, ਤੁਸੀਂ ਉਹਨਾਂ ਦੇ ਘਰ ਆਏ, ਤੇ ਉਦੋਂ ਕੀ ਗੱਲ ਹੋਈ, ਕੋਈ ਗੱਲ ਖਾਸ ਕੁਛ?
ਮੈਂ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਪਾਤਰ ਸਾਹਿਬ ਵੀ ਆਪਣੀ ਸਿਹਤ ਦਾ ਧਿਆਨ ਰੱਖਿਆ ਕਰੋ ਕਿ ਤੁਸੀਂ ਵੀਕ ਹੁੰਦੇ ਜਾ ਰਹੇ ਹੋ।
ਜੀ। ਜੀ।
ਆਂਹਦੇ ਨਹੀਂ, ਮੈਂ ਸਮਾਰਟ ਹੋ ਰਿਹਾ ਵਾਂ, ਤੂੰ ਉਦਾਸ ਖ ਤੂੰ ਉਦਾਸ ਗੱਲਾਂ ਨਾ ਕਰਿਆ ਕਰ ਮੇਰੇ ਨਾਲ, ਮੈਂ ਤੇਰੇ ਨਾਲ ਉਦਾਸ ਨਹੀਂ ਗੱਲ ਕਰਦਾ।
ਜੀ। ਜੀ।
ਹੈ ਜੀ, ਈਵਨ ਮੇਰਾ ਹਾਰਟ ਆਪਰੇਸ਼ਨ ਹੋਇਆ, ਸਾਰੀ ਫੈਮਿਲੀ ਮੇਰਾ ਸੱਤ ਸੱਤ ਅੱਠ ਘੰਟੇ ਚੱਲਿਆ, ਸਾਰੀ ਫੈਮਿਲੀ ਖਲੋਤੀ ਰਹੀ। ਮਾਇਕ ਤੌਰ 'ਤੇ ਵੀ ਮੇਰੀ ਮਦਦ ਕੀਤੀ ਉਹਨਾਂ ਨੇ।
ਠੀਕ ਹੈ।
ਹੋਰ ਤੇ ਹੋਰ ਮੈਂ ਬਥੇਰਾ ਮਨਾ ਕੀਤਾ ਕਿ ਮੇਰੇ ਕੋਲ ਪੈਸੇ ਹੈ ਨੇ, ਨਹੀਂ ਆਂਹਦੇ ਨਹੀਂ, ਇਹ ਮੇਰੇ ਵੱਲੋਂ ਰੱਖ।
ਜੀ। ਜੀ।
ਪਾਤਰ ਸਾਹਿਬ ਦੀ ਅੱਜ ਅਚਾਨਕ ਦੇਹਾਂਤ ਹੋਣਾ ਇੱਕ ਸਾਰਿਆਂ ਨਾਲੋਂ ਵੱਡੇ ਸ਼ੋਕ ਦਿੰਦਾ ਪੰਜਾਬ ਸੂਬੇ ਤੋਂ ਲੈ ਕੇ ਸੰਸਾਰ ਭਰ ਵਿੱਚ ਜਿੱਥੇ ਸਾਡੇ ਪੰਜਾਬੀ ਬੈਠੇ ਆ, ਕਿਉਂਕਿ ਪਾਤਰ ਸਾਹਿਬ ਦਾ ਸਤਿਕਾਰ, ਉਹਨਾਂ ਦੀ ਇੱਜ਼ਤ ਅਤੇ ਉਹਨਾਂ ਦੀ ਇੱਕ ਜਿਹੜੀ ਅੰਦਰ ਵਿਰਾਸਤ ਸੀਗੀ, ਉਹਦੀ ਇੱਕ ਜਿਹੜੀ ਘਾਟ ਹੈ, ਉਹ ਸਦਾ ਲਈ ਅੱਜ ਉਹਨਾਂ ਦੇ ਨਾਲ ਹੀ ਇਸ ਲੁਧਿਆਣਾ ਸ਼ਹਿਰ ਦੇ ਉਹਨਾਂ ਦੇ ਨਿਵਾਸ ਤੋਂ ਅੱਜ ਉਹਨਾਂ ਦੀ ਰੂਹ ਦੇ ਨਾਲ ਹੀ ਖਤਮ ਹੋ ਗਈ।
ਸਰ, ਕਿਵੇਂ ਦੇਖਦੇ ਹੋ ਕਿ ਪਾਤਰ ਸਾਹਿਬ ਬਹੁਤ ਵੱਡੇ ਲੇਖਕ ਸੀ, ਉਹਨਾਂ ਨੇ ਕਈ ਗਾ- ਗਾਣੇ ਵੀ ਲਿਖੇ, ਕਈ ਲਿਖਿਆਵਾਂ ਵੀ ਲਿਖੀਆਂ ਵਾ, ਪਰ ਇੱਕ ਯੁੱਗ ਦਾ ਅੰਤ ਹੋ ਗਿਆ ਕਹਿੰਦੇ ਹੁਣ।
ਤੁਸੀਂ ਇੱਕ ਗੱਲ ਨੂੰ ਲੈ ਕੇ ਚੱਲੋ, ਉਹ ਬਹੁਤ ਵੱਡੇ ਇਨਸਾਨ ਸੀ, ਲੇਕਿਨ ਉਸ ਚੀਜ਼ ਨੂੰ ਉਹਨਾਂ ਨੇ ਸਦਾ ਹੀ ਆਪਣੇ ਅੰਦਰ ਰੱਖਿਆ। ਵਿਰਾਸਤ ਨੂੰ, ਕਲਾ ਨੂੰ, ਸੱਭਿਆਚਾਰ ਨੂੰ, ਲਿਟਰੇਰੀ ਨੂੰ, ਫਿਰ ਤੁਹਾਡੀ ਹੈਰੀਟੇਜ ਨੂੰ, ਵਿਰਾਸਤ ਨੂੰ। ਉਹਨਾਂ ਨੇ ਹੀ ਪਿਛਲੇ ਚਾਲੀ ਸਾਲ ਤੋਂ ਪੰਜਾਬ ਦੇ ਵੱਖ-ਵੱਖ ਹਰ ਇੱਕ ਸੰਸਥਾ, ਹਰ ਯੂਨੀਵਰਸਿਟੀ, ਹਰ ਇੰਸਟੀਟਿਊਸ਼ਨ ਦੇ ਵਿੱਚ ਆਪਣੇ ਬੇਮਿਸਾਲ ਸੋਚ, ਸ਼ਬਦ, ਕਵਿਤਾ, ਰਚਨਾ, ਕਲਾ ਰਾਹੀਂ ਕੱਲ੍ਹ ਵੀ ਜਿਸ ਤਰ੍ਹਾਂ ਸਾਡੇ ਸਤਿਕਾਰਯੋਗ ਆਂਟੀ ਉਹਨਾਂ ਦੇ ਵਾਈਫ ਨੇ ਜ਼ਿਕਰ ਕੀਤਾ ਵੀ ਪੌਣੇ ਬਾਰਾਂ ਵਜੇ ਰਾਤ ਬਰਨਾਲੇ ਤੋਂ ਕੋਈ ਸੰਸਥਾ ਦਾ ਸਮਾਗਮ ਕਰਵਾ ਕੇ ਰਾਤ ਆਏ ਸੀ।
ਪਤਾ ਕਦੋਂ ਲੱਗਿਆ ਕਿ ਨਹੀਂ ਰਹੇ?
ਅੱਜ ਸਵੇਰੇ ਜਦੋਂ ਮੈਸੇਜ ਆਇਆ ਵੀ ਉੱਠ ਨਹੀਂ ਰਹੇ, ਮੈਂ ਆਪਣੇ ਇੱਥੇ ਨੇੜੇ ਰਹਿੰਦਾ, ਘਰ ਦੇ ਉਹਨਾਂ ਦੇ ਚੱਲਿਆ ਤਾਂ ਮੈਂ ਸਾਡੇ ਹੀਰੋ ਹਾਰਟ ਦੇ ਸਤਿਕਾਰਯੋਗ ਡਾਕਟਰ ਗੁਰਪ੍ਰੀਤ ਵੰਡਰ ਸਾਹਿਬ ਨੂੰ ਟੈਲੀਫੋਨ ਕੀਤਾ ਵੀ ਇਮੀਡੀਏਟਲੀ ਐਂਬੂਲੈਂਸ ਉਹਨਾਂ ਨੇ ਭੇਜਤੀ। ਪਰ ਜਦੋਂ ਨੂੰ ਐਂਬੂਲੈਂਸ ਆਉਂਦੀ ਆ, ਇਹਨਾਂ ਦੇ ਇੱਥੇ ਨੇਬਰਹੁੱਡ ਦੇ ਵਿੱਚ ਡਾਕਟਰ ਸਾਹਿਬ ਸਨ ਜਿਨ੍ਹਾਂ ਨੇ ਇਹਨਾਂ ਨੂੰ ਡਿਕਲੇਅਰ ਡੈੱਡ ਕੀਤਾ ਵੀ ਨੈਚੁਰਲ ਡੈਥ ਹੋਣੀ।
ਯਕੀਨ ਹੋ ਗਿਆ ਸੀ ਜਦੋਂ ਡਾਕਟਰ ਸਾਹਿਬ ਨੂੰ ਘਰੋਂ ਫੋਨ ਆਇਆ?
ਨਹੀਂ, ਮੈਂ ਜਦੋਂ ਮੈਂ ਜਦੋਂ ਆਇਆ ਜੀ ਉਦੋਂ ਪਾਸਾ ਲਈ ਪਏ ਸੀ, ਮੈਨੂੰ ਤਾਂ ਐਂ ਲੱਗਾ ਜਿਵੇਂ ਪਏ ਨੇ, ਲੇਕਿਨ ਵਾਹਿਗੁਰੂ ਦੀ ਕਿਰਪਾ, ਤੁਸੀਂ ਇੰਨੇ ਮਤਲਬ ਸ਼ਹਿਰ 'ਚ ਰਹਿ ਕੇ ਇੰਨਾ ਕੁਛ ਹੁੰਦੇ ਹੋਏ ਉਹਨਾਂ 'ਤੇ ਅਪਾਰ ਕਿਰਪਾ ਸ਼ੁਰੂ ਤੋਂ ਰਹੀ ਆ। ਮੈਂ ਤਾਂ ਸਮਝਦਾ ਵੀ ਜਿਹੜਾ ਅੱਜ ਉਹ ਅਕਾਲ ਚਲਾਣਾ ਵੀ ਉਹਨਾਂ ਦਾ ਇੱਕ ਨਿਮਰਤਾ ਨਾਲ, ਹੁਣ ਵੀ ਚਿਹਰਾ ਉਹਨਾਂ ਦਾ ਅਸੀਂ ਹੱਥੇ ਮੋਰਚਰੀ ਦੇ ਵਿੱਚ ਐਂਬੂਲੈਂਸ 'ਚ ਤੋਰਿਆ ਘਰੋਂ ਸਾਰਿਆਂ ਨੇ, ਐਂ ਲੱਗਦਾ ਸੀ ਵੀ ਜਿਵੇਂ ਆਰਾਮ ਕਰ ਰਹੇ ਨੇ, ਵਿਸ਼ਰਾਮ ਕਰ ਰਹੇ ਨੇ। ਇੱਕ ਪਵਿੱਤਰ ਰੂਹ ਅੱਜ ਇਸ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਗਈ, ਜਿਹਦਾ ਘਾਟਾ ਤੁਸੀਂ ਸਾਰੇ ਸਮਝਦੇ ਹੋ ਔਰ ਹਰੇਕ ਇਨਸਾਨ ਨੇ ਉਹਨਾਂ ਨੂੰ ਸਤਿਕਾਰ ਨਾਲ, ਮਾਣ ਨਾਲ, ਜਿੰਨਾ ਸਤਿਕਾਰ ਮਾਣ ਬਤੌਰ ਲੇਖਕ, ਬਤੌਰ ਕਵੀ, ਮੈਂ ਤਾਂ ਕਹੂੰਗਾ ਵੀ ਐਜ਼ ਸਾਰਿਆਂ ਨਾਲੋਂ ਵੱਡ ਇਨਸਾਨ ਜਿਨ੍ਹਾਂ ਕੋਲ ਸਭ ਕੁਛ ਹੁੰਦੇ ਹੋਏ ਉਹਨਾਂ ਨੇ ਕਦੀ ਵੀ ਆਪਣੇ ਨਾਲ ਕੋਈ ਸ਼ਬਦ ਨਹੀਂ ਲਾਇਆ।